ਨਗਰ ਕੌਂਸਲ ਪ੍ਰਧਾਨ ਹਰਜੀਤ ਸਿੰਘ ਜੀਤਾ ਦੀ ਅਗਵਾਈ ਵਿੱਚ ਸਫਾਈ ਮੁਹਿੰਮ ਲਗਾਤਾਰ ਜਾਰੀ। ਹਰ ਰੋਜ਼ ਘਰ ਘਰ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਕੀਤਾ ਜਾਵੇਗਾ, ਹਰਜੀਤ ਸਿੰਘ ਜੀਤਾ। ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਗਰ ਕੌਂਸਲ ਪ੍ਰਧਾਨ ਹਰਜੀਤ ਸਿੰਘ ਜੀਤਾ ਦੀ ਅਗਵਾਈ ਹੇਠ ਕਾਰਜਸਾਧਕ ਅਫਸਰ ਹਰਬਖਸ਼ ਸਿੰਘ ਤੇ ਸੈਨੇਟਰੀ ਇੰਸਪੈਕਟਰ ਮਦਨ ਲਾਲ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਸਾਫ਼ ਸੁਥਰਾ ਅਤੇ ਸੁੰਦਰ ਬਣਾਉਣ ਲਈ ਸਫਾਈ ਮੁਹਿੰਮ ਲਗਾਤਾਰ ਜਾਰੀ ਹੈ। ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ ਵੱਲੋਂ ਖੁਦ ਸਫਾਈ ਮੁਹਿੰਮ ਦੀ ਕਮਾਨ ਸੰਭਾਲੀ ਹੋਈ ਹੈ। ਅੱਜ ਨਗਰ ਕੌਂਸਲ ਪ੍ਰਧਾਨ ਹਰਜੀਤ ਸਿੰਘ ਜੀਤਾ ਨੇ ਵਾਰਡ ਨੰਬਰ ਦੋ ਵਿੱਚ ਖੁਦ ਘਰ ਘਰ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਉਹਨਾਂ ਦਾ ਜਲਦੀ ਤੋਂ ਜਲਦੀ ਨਿਪਟਾਰਾ ਕਰਨ ਦਾ ਭਰੋਸਾ ਦਿਵਾਇਆ। ਨਗਰ ਕੌਂਸਲ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਆਰੰਭੀ ਇਸ ਮੁਹਿੰਮ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੰਦਿਆਂ ਪ੍ਰਧਾਨ ਹਰਜੀਤ ਸਿੰਘ ਜੀਤਾ ਨੇ ਦੱਸਿਆ ਕਿ ਸ਼ਹਿਰ ਵਿੱਚ ਸਫਾਈ ਮੁਹਿੰਮ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਹਰ ਰੋਜ਼ ਬਾਅਦ ਦੁਪਹਿਰ ਵਾਰਡ ਦੇ ਐਮਸੀ ਨੂੰ ਨਾਲ ਲੈ ਕੇ ਸਫਾਈ ਕਰਵਾਈ ਜਾਵੇਗੀ ਅਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਣਗੀਆਂ। ਉਹਨਾਂ ਦੱਸਿਆ ਕਿ ਸੋਮਵਾਰ ਨੂੰ ਵਾਰਡ ਇੱਕ ਅਤੇ ਦੋ, ਮੰਗਲਵਾਰ ਨੂੰ ਵਾਰਡ ਤਿੰਨ ਅਤੇ ਚਾਰ, ਬੁੱਧਵਾਰ ਨੂੰ ਵਾਰਡ ਪੰਜ ਅਤੇ ਛੇ, ਵੀਰਵਾਰ ਨੂੰ ਵਾਰਡ ਸੱਤ ਅਤੇ ਅੱਠ, ਸ਼ੁੱਕਰਵਾਰ ਨੂੰ ਵਾਰਡ ਨੌਂ ਅਤੇ ਦਸ, ਸ਼ਨੀਵਾਰ ਨੂੰ ਵਾਰਡ ਗਿਆਰਾਂ ਅਤੇ ਬਾਰਾਂ, ਐਤਵਾਰ ਨੂੰ ਵਾਰਡ ਤੇਰਾਂ ਵਿੱਚ ਸਫਾਈ ਕਰਵਾਈ ਜਾਵੇਗੀ। ਉਹਨਾਂ ਦੱਸਿਆ ਕਿ ਇਸ ਮੁਹਿੰਮ ਵਿੱਚ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ। ਇਸ ਮੌਕੇ ਕਾਰਜ ਸਾਧਕ ਅਫਸਰ ਹਰਬਖਸ਼ ਸਿੰਘ, ਵਪਾਰ ਮੰਡਲ ਪ੍ਰਧਾਨ ਇੰਦਰਜੀਤ ਸਿੰਘ ਅਰੋੜਾ, ਮਨਪ੍ਰੀਤ ਕੌਰ ਅਰੋੜਾ councillor, Gurvinder Singh Walia councillor, councillor Kamaljit Singh, councillor Parveen Kaushal, councillor Gurpreet Kaur Arora, block ਪ੍ਰਧਾਨ ਠੇਕੇਦਾਰ ਜਗਜੀਤ ਸਿੰਘ ਜੱਗੀ, ਵਪਾਰ ਮੰਡਲ ਪ੍ਰਧਾਨ ਦੀਪਕ ਆਂਗਰਾ, ਨੌਜਵਾਨ ਆਗੂ ਆਪ ਦਵਿੰਦਰ ਸਿੰਘ ਸ਼ੰਮੀ ਬਰਾਰੀ, ਮੁਹੰਮਦ ਯੂਸਫ, ਇੰਦਰਜੀਤ ਕੌਸ਼ਲ, ਇੰਦਰਜੀਤ ਰਾਜੂ, ਨਰੇਸ਼ ਮਹਿਤਾ, ਜਸਪਾਲ ਸਿੰਘ ਪੰਮੀ, ਕੁਲਦੀਪ ਸਿੰਘ, ਸੁਨੀਲ ਅਡਵਾਲ ਪ੍ਰਧਾਨ ਰੇਹੜੀ ਫੜੀ ਯੂਨੀਅਨ ਆਦਿ ਹਾਜ਼ਰ ਸਨ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਕੈਬਨਿਟ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤੇ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀਤਾ ਜੀ ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ ਦੇ ਸਾਰੇ ਹੀ ਵਾਰਡਾਂ ਦੇ ਵਿੱਚ ਸਫਾਈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਕੈਬਨਿਟ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤੇ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀਤਾ ਜੀ ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ ਦੇ ਸਾਰੇ ਹੀ ਵਾਰਡਾਂ ਦੇ ਵਿੱਚ ਸਫਾਈ ਮੁਹਿੰਮ ਦਾ ਜੋ ਅਸੀਂ ਆਗਾਜ਼ ਕੀਤਾ ਹੈ, ਉਸ ਦੇ ਨਾਲ ਹਰ ਰੋਜ਼ ਅਸੀਂ ਹਰ ਵਾਰਡ ਦੇ ਵਿੱਚ ਤਕਰੀਬਨ ਅੱਠ ਅੱਠ ਬੰਦੇ ਭੇਜਣੇ ਹੈ। ਕੱਲਾ ਕੱਲਾ ਵਾਰਡ ਸਾਫ਼ ਕਰਾਂਗੇ ਤੇ ਸ਼ਹਿਰ ਵਾਸੀਆਂ ਨੂੰ ਵੀ ਇੱਕ ਅਪੀਲ ਕਰਾਂਗੇ ਕਿ ਇਸ ਸਾਫ਼ ਵਾਲੀ ਮੁਹਿੰਮ ਦੇ ਵਿੱਚ ਉਹ ਵੀ ਸਾਡਾ ਸਾਥ ਦੇਣ। ਗਿੱਲੇ ਕੂੜੇ ਨੂੰ ਤੇ ਸੁੱਕੇ ਕੂੜੇ ਦੇ ਲਈ ਅਲੱਗ ਡਸਟਬਿਨ ਲਗਾਏ ਜਾਣ, ਤਾਂ ਜੋ ਅਸੀਂ ਆਪਣੇ ਸ਼ਹਿਰ ਨੂੰ ਇੱਕ ਸਾਫ਼ ਸੁਥਰਾ ਰੱਖ ਸਕੀਏ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਬਹੁਤ ਚੰਗਾ ਲੱਗਿਆ ਕਿ ਪ੍ਰਧਾਨ ਸਾਹਿਬ ਨੇ ਆ ਕੇ ਵਾਰਡ ਨੰਬਰ ਦੋ ਵਿੱਚ ਸਫਾਈ ਦਾ ਸਪੈਸ਼ਲ ਅਭਿਆਨ ਚਲਾਇਆ ਏ।
ਹਫਤੇ 'ਚ ਕੁਛ ਦਿਨ ਜਿਹੜੇ ਹੈ ਉਹ ਅਲੱਗ-ਅਲੱਗ ਵਾਰਡ ਵਿੱਚ ਸਫਾਈ ਅਭਿਆਨ ਚਲਾਏ ਜਾਣਗੇ, ਜਿਹਦੇ 'ਚ ਮਿਊਨਿਸਪਲ ਕਮੇਟੀ ਦੀਆਂ ਜੋ ਟੀਮਾਂ ਹੈ ਉਹ ਆਉਣਗੀਆਂ ਅਤੇ ਐਮ ਐਸ ਸਾਹਿਬਾਨ ਅਤੇ ਲੋਕਲ ਜੋ ਵਾਰਡ ਵਾਸੀ ਹੈ ਉਹਨਾਂ ਨਾਲ ਮਿਲ ਕੇ ਪੂਰੇ ਮੁਹੱਲੇ ਦੀ ਸਫਾਈ ਕੀਤੀ ਜਾਏਗੀ, ਜਿਹਦੇ ਨਾਲ ਪੂਰਾ ਸ਼ਹਿਰ ਵੀ ਸਾਫ਼ ਸੁਥਰਾ ਬਣੇਗਾ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਅਸੀਂ ਇਹ ਪੰਦਰਵਾੜਾ ਮਨਾ ਰਹੇ ਹਾਂ ਤੇ ਅੱਜ ਦਾ ਦਿਨ ਸੀਗਾ ਸਾਡਾ ਵਾਰਡ ਨੰਬਰ ਦੋ, ਤਿੰਨ, ਚਾਰ ਕਵਰ ਕੀਤੇ ਅਸੀਂ ਤੇ ਸਾਰਾ ਦਿਨ ਇੱਥੇ ਸਪੈਸ਼ਲ ਅਸੀਂ ਪੰਦਰਾਂ ਬੰਦਿਆਂ ਦੀ ਟਾਸਕ ਫੋਰਸ ਬਣਾ ਕੇ ਅਲੱਗ-ਅਲੱਗ ਵਾਰਡ ਕਵਰ ਕਰਵਾ ਰਹੇ ਹਾਂ। ਸਾਡਾ ਪਰਪਸ ਇਹੀ ਹੈ ਕਿ ਵੀ ਜਿਹੜੀ ਰੂਟੀਨ ਦੀ ਸਫਾਈ ਤਾਂ ਹੁੰਦੀ ਹੋਈ ਹੈ ਸਾਡੀ, ਬਟ ਇਹ ਹੈ ਕਿ ਵੀ ਕਈ ਇੱਦਾਂ ਦੇ ਇਸ਼ੂਸ ਹੁੰਦੇ ਆ, ਕਈ ਗਾਰਬੇਜ ਵਲਨਰੇਬਲ ਪੁਆਇੰਟਸ ਹੁੰਦੇ ਆ ਕਿ ਜੋ ਸਫਾਈ ਕਰਨ ਦੇ ਬਾਵਜੂਦ ਵੀ ਲੋਕੀ ਉੱਥੇ ਸੁੱਟ ਜਾਂਦੇ ਆ ਤੇ ਉਹਨਾਂ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਉਹ ਰਹਿਣ ਨਹੀਂ ਦੇਣਾ। ਨਾਲੀਆਂ ਦੇ ਵਿੱਚ ਜਿਹੜਾ ਬਾਰ-ਬਾਰ ਕੂੜਾ ਸੁੱਟ ਹੋ ਜਾਂਦਾ ਹੈ ਪਬਲਿਕ ਵੱਲੋਂ, ਉਹਨੂੰ ਸੈਂਸਿਟਾਈਜ਼ ਕਰਨ ਲਈ ਅਸੀਂ ਸਾਰੇ ਵਾਰਡਾਂ ਵਿੱਚ ਪ੍ਰਧਾਨ ਜੀ, ਮੈ- ਮੈਂਬਰ ਸਾਹਿਬਾਨ ਦੇ ਨਾਲ ਜਾ ਜਾ ਕੇ ਇਕੱਲੀ ਇਕੱਲੀ ਦੁਕਾਨ, ਇਕੱਲੇ ਇਕੱਲੇ ਘਰ ਨੂੰ ਸਮਝਾ ਰਹੇ ਹਾਂ ਕਿ ਵੀ ਇਹ ਚੀਜ਼ ਦਾ ਆਪਾਂ ਵੀ ਸੈਂਸਿਟਾਈਜ਼ ਰਹੀਏ ਤਾਂ ਕਿ ਇਹ ਕੂੜਾ ਪਵੇ ਨਾ। ਇਸ ਕਰਕੇ ਇਹ ਪੰਦਰਵਾੜਾ ਮਨਾ ਰਹੇ ਹਾਂ ਤਾਂ ਕਿ ਸਾਰੇ ਪਬਲਿਕ ਸੈਂਸਿਟਾਈਜ਼ ਹੋ ਜਾਏ। Thank you.
ਠੀਕ ਹੈ ਜੀ। ਸਫਾਈ ਵਾਰਡਾਂ ਦੀ, ਉਹਦਾ ਕੀ ਸ਼ਡਿਊਲ ਹੈ, ਕਿੱਦਾਂ ਹੈ ਜੀ?
ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੀ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਫਾਈ ਮੁਹਿੰਮ ਸ਼ੁਰੂ ਕੀਤੀ ਸੀ ਤੇ ਬਾਹਰਲੀਆਂ ਰੋਡਾਂ ਔਰ ਨਗਰ ਕੀਰਤਨ ਦੇ ਰੂਟ ਜਿਹੜੇ ਅਸੀਂ ਸਾਰੇ ਕਲੀਅਰ ਕੀਤੇ ਸੀ ਤੇ ਹੁਣ ਸ਼ਹਿਰ ਦੇ ਅੰਦਰੂਨੀ ਹਿੱਸਿਆਂ ਦੇ ਵਿੱਚ ਸਫਾਈ ਕਰਨ ਦਾ ਇੱਕ ਵੱਖਰਾ ਸ਼ਡਿਊਲ ਬਣਾਇਆ ਗਿਆ। ਜਿਵੇਂ ਕਿ ਪਹਿਲਾਂ ਸਫਾਈ ਹੁੰਦੀ ਹੈ, ਉਹ ਹੁੰਦੀ ਰਹੇਗੀ ਤੇ ਹਰ ਦਿਨ ਅਸੀਂ ਦੋ ਵਾਰਡ ਕਲੀਅਰ ਕਰਿਆ ਕਰਾਂਗੇ, ਜਿਹਦੇ ਵਿੱਚ ਵੱਖਰਾ ਸ਼ਡਿਊਲ ਬਣਾ ਦਿੱਤਾ ਗਿਆ ਹੈ। ਉੱਥੋਂ ਸਾਰਾ ਵੇਰਵਾ ਤੁਹਾਨੂੰ ਦੇ ਦੇਵਾਂਗੇ ਤੇ ਹਰ ਵਾਰਡ ਦੇ ਵਿੱਚ ਰੋਜ਼ ਪੰਦਰਾਂ ਬੰਦੇ ਦੁਪਹਿਰ ਤੋਂ ਬਾਅਦ ਸਪੈਸ਼ਲ ਪਹੁੰਚਣਗੇ। ਲੋੜ ਲੋੜ ਅਨੁਸਾਰ ਮਸ਼ੀਨਰੀ ਪਹੁੰਚੇਗੀ ਤੇ ਨਾਲ ਜਿਹੜੀ ਹੈਗੀ ਕੌਂਸਲ ਦੀ ਜਿਹੜੀ ਨਿਗਰਾਨੀ ਕਰਨ ਵਾਲੀ ਟੀਮ ਪਹੁੰਚੇਗੀ ਤੇ ਐਮਸੀ ਨੂੰ ਸਪੁਰਦ ਕਰ ਦਿੱਤੇ ਜਾਣਗੇ ਬੰਦੇ। ਐਮਸੀ ਦੀ ਡਿਊਟੀ ਹੋਵੇਗੀ ਵਾਰਡ ਨੂੰ ਸਾਫ਼ ਸੁਥਰਾ ਰੱਖਣ ਦੇ। ਜੇਕਰ ਐਮਸੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਐਮਸੀ ਸਾਡੇ ਨਾਲ ਜਾਂ ਕਰ ਸਕਦੇ ਅਫਸਰ ਜੀ ਸਾਡੇ ਹਰਬਖਸ਼ ਸਿੰਘ ਜੀ, ਇਹਨਾਂ ਨਾਲ ਗੱਲ ਕਰ ਸਕਦੇ।
ਠੀਕ ਹੈ।